ਇੱਕ ਆਹ ਕਬੂਤਰ ਆ ਵੀਰੇ, ਕਾਲਾ ਚਾਪ ਆ ਇਹ। ਆ ਕਬੂਤਰੀ ਆ ਜੌਂਸਰੀ ਜਰਦੀ ਆ, ਇੱਕ ਫੰਗ ਇਹਦੇ ਪੂੰਛ ਵਿੱਚ ਕਾਲਾ ਏ। ਇਹ ਕਬੂਤਰ ਦੇ ਪੂੰਛ ਵਿੱਚ ਤੇਰਾਂ ਫੰਗ ਇਹਦੇ। ਖੜਾਈ ਦਾ, ਅੜਾਈ ਦਾ, ਬੱਚੇ ਬੁੱਚੇ, ਆਂਡੇ, ਇਹਦੀ ਗਾਰੰਟੀ ਆ ਆਪਣੀ ਇਹਦੀ। ਇੱਕ ਇਹ ਹੋ ਗਏ ਵੀਰੇ। ਇੱਕ ਆਹ ਜੋੜਾ ਵੀਰੇ, ਟਾਂਕਾ ਕਬੂਤਰ ਆ, ਆ ਕਾਲੀ ਚਿੱਟੀ ਅੱਖ ਦਾ ਆ, ਚਿੱਟੀ ਅੱਖਾਂ ਦੀ ਕਬੂਤਰੀ ਆ ਵੀਰੇ। ਇਹ ਵੀ ਆਪਣੇ ਜੋੜੇ ਬੱਚਿਆਂ ਬੁੱਚਿਆਂ ਦੀ ਸਾਰਿਆਂ ਦੀ ਗਾਰੰਟੀ ਵੀਰੇ, ਉਡਾਉਣੇ ਵਾਲਿਆਂ ਦੀ। ਇੱਕ ਆਹ ਜੋੜਾ ਏ, ਟਾਂਕਾ ਕਬੂਤਰ ਆ। ਇੱਕ ਆਹ ਜੋੜਾ ਵੀਰੇ, ਨੀਲੀ ਕਬੂਤਰੀ ਆ, ਇੱਕ ਕਲੀ ਚਿੱਟੀ ਆ ਇਹਦੀ, ਇੱਕ ਫੰਗ ਨੀਲੀ ਕਬੂਤਰੀ ਆ, ਜਰਦੀ ਅੱਖ ਦਾ ਆ ਕਬੂਤਰ ਆ ਬਾਈ ਦੇ ਨਾਲ ਸੁਰਖਾ ਜਰਦਾ, ਇਹਦੀ ਵੀ ਗਾਰੰਟੀ ਬਾਈ ਆਪਣੀ। ਤਿੰਨ ਜੋੜੇ ਵੀਰੇ ਆਪਣੇ ਬਾਹਰ ਦਿਖਾਉਣੇ ਵਾਲੇ ਤੈਨੂੰ, ਇੱਕ ਟਾਂਕੇ ਦਾ, ਇੱਕ ਇਹਨਾਂ ਦਾ ਤੇ ਇੱਕ ਚੱਪ ਕਬੂਤਰ ਦਾ। ਇਹ ਤੇਰਾ ਫੰਗ ਆ ਜਿਹਦੇ ਪੂੰਛ ਵਿੱਚ। ਇਹਦੀ ਇੱਕ ਕਲੀ ਚਿੱਟੀ ਆ ਨੀਲੀ ਦੀ, ਜਰਦੀ ਅੱਖ ਦੀ ਆ, ਛੋਟੇ ਜਿਹੇ ਕੱਦ ਦੀ। ਇਹ ਉੜਦੇ ਬਹੁਤ ਆ ਬੱਚੇ ਬਾਈ ਇਹਦੇ।